ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹਾਂ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ। ਜੇ ਗੱਲ ਕਰੀਏ 21 ਫਰਵਰੀ ਤੋਂ ਜਿਹੜਾ ਮੋਰਚਾ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਦਾ, ਜੇ ਗੱਲ ਕਰੀਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ 10 ਸਿੰਘ ਬੰਦ ਆ ਔਰ ਅੰਮ੍ਰਿਤਸਰ ਜੇਲ੍ਹ ਦੇ ਵਿੱਚ 30 ਸਿੰਘ ਜਿਹੜੇ ਬੰਦ ਆ, ਬਕਾਇਦਾ ਉਹਨਾਂ ਦੇ ਮਾਂ ਪਿਓ ਵੱਲੋਂ ਜਿਹੜੇ 21 ਫਰਵਰੀ ਤੋਂ ਜਿਹੜਾ ਇੱਥੇ ਭੁੱਖ ਹੜਤਾਲ ਜਿਹੜੀ ਸ਼ੁਰੂ ਕੀਤੀ ਗਈ ਆ। ਸੋ ਮੇਰੇ ਨਾਲ ਬੈਠੇ ਆ ਪਰਮਜੀਤ ਸਿੰਘ akali। Bhai Sahib, ਕੀ ਕਹਿਣਾ ਚਾਹੋਗੇ, ਜਿਹੜਾ ਇਹ ਮੋਰਚਾ ਤਕਰੀਬਨ 7-8 ਦਿਨ ਤੋਂ ਲੱਗ ਚੁੱਕਾ ਹੈ ਔਰ ਆਪਣੀ ਕੀ ਅਗਲੀ ਰਣਨੀਤੀ ਹੈ ਔਰ ਕਿਵੇਂ ਆਪਾਂ ਇਸ 'ਚ ਜਿੱਤ ਪ੍ਰਾਪਤ ਕਰਾਂਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਵੀ ਆਪਾਂ ਜਾਣਦੇ ਹੀ ਆ, ਤਕਰੀਬਨ ਪਿਛਲੇ 13 ਦਿਨ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਸਿੰਘ ਨੇ ਉਹ ਮਰਨ ਵਰਤ ਤੇ ਨੇ, ਭੁੱਖ ਹੜਤਾਲ ਤੇ ਨੇ। ਉਹਨਾਂ ਦੇ ਵਿੱਚੋਂ ਕੁਝ ਸਿੰਘ ਜਿਹੜੇ ਉਹਨਾਂ ਨੇ ਪਾਣੀ ਵੀ ਨਹੀਂ, ਜਿਹੜਾ ਪਾਣੀ ਵੀ ਉਹ ਤਿਆਗਿਆ ਹੋਇਆ ਵਾ। ਉਸ ਤੋਂ ਬਾਅਦ ਜਿੰਨੇ ਵੀ ਉੱਥੋਂ ਡਿਬਰੂਗੜ੍ਹ ਵਾਲਿਆਂ ਦੇ ਪਰਿਵਾਰ ਨੇ, ਮਾਤਾਵਾਂ ਨੇ, ਵਿਦ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਪਿਤਾ ਜੀ, ਉਹਨਾਂ ਸਾਰੇ ਸਿੰਘਾਂ ਦੇ ਵੱਲੋਂ, ਉਹ ਪਰਿਵਾਰ ਵੱਲੋਂ ਜਿਹੜਾ ਵਾ ਇੱਥੇ ਭੁੱਖ ਹੜਤਾਲ ਜਿਹੜੀ ਰੱਖੀ ਹੋਈ ਸੀ, ਤਕਰੀਬਨ 6 ਦਿਨ ਹੋ ਗਏ ਨੇ। ਪਰ ਸਰਕਾਰ ਦੇ ਵੱਲੋਂ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਵਾ ਉਹ ਸੁਨੇਹਾ ਇਹਨਾਂ ਨੂੰ ਪਰਿਵਾਰਾਂ ਨੂੰ ਨਹੀਂ ਆਇਆ ਜਾਂ ਕੋਈ ਹੱਲ ਕਰਨ ਦੀ ਗੱਲ ਨਹੀਂ ਕੀਤੀ ਗਈ। ਬੇਸ਼ੱਕ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਜਥੇਬੰਦੀਆਂ ਵੱਲੋਂ, ਸੰਸਥਾਵਾਂ, ਸੰਪਰਦਾਵਾਂ ਦੇ ਵੱਲੋਂ ਮੋਰਚੇ ਨੂੰ ਬਹੁਤ ਵਧੀਆ ਸਪੋਰਟ ਜਿਹੜੀ ਕੀਤੀ ਜਾ ਰਹੀ ਹੈ, ਸੰਗਤਾਂ ਦੇ ਵੱਲੋਂ ਬਹੁਤ ਸੋਹਣਾ ਸਮਰਥਨ ਦਿੱਤਾ ਜਾ ਰਿਹਾ, ਪਰ ਸਰਕਾਰਾਂ ਦੇ ਵੱਲੋਂ ਜਿਹੜਾ ਵਾ ਕਿਸੇ ਤਰ੍ਹਾਂ ਦਾ ਕੋਈ ਸੁਨੇਹਾ ਨਾ ਦੇਣਾ ਬੜਾ ਮੰਦਭਾਗਾ ਵਾ। ਈਵਨ ਜਿਹੜੀ ਡਿਬਰੂਗੜ੍ਹ ਜੇਲ੍ਹ ਦਾ ਪ੍ਰਸ਼ਾਸਨ ਆ, ਉੱਥੋਂ ਦੇ ਸੁਪਰਡੈਂਟ ਨੇ ਜਾਂ ਆਈਜੀ ਜੇਲ੍ਹ ਨੇ, ਉਹਨਾਂ ਦੇ ਵੱਲੋਂ ਵੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਲਿਖਿਆ ਗਿਆ ਵਾ ਕਿ ਜਿਹੜੇ ਇੱਥੋਂ ਦੇ ਤੁਹਾਡੇ ਸਿੰਘ ਨੇ, ਪੰਜਾਬ ਦੇ ਜਿਹੜੇ ਸਾਡੇ ਕੋਲ ਕੈਦੀ ਨੇ, ਇਹਨਾਂ ਦੀ ਹਾਲਤ ਨਾਜ਼ੁਕ ਆ ਤੇ ਕੋਈ ਨੁਕਸਾਨ ਇਹਨਾਂ ਦਾ ਹੋ ਜਾਏ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਭਾਵ ਉਹਨਾਂ ਦਾ ਕਹਿਣ ਦਾ ਇਹੀ ਹੈ ਵੀ ਤੁਸੀਂ ਇਹਨਾਂ ਨੂੰ ਇੱਥੋਂ ਲੈ ਜਾਓ। ਪਰ ਪੰਜਾਬ ਸਰਕਾਰ ਵੱਲੋਂ ਜਿਹੜਾ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਜਵਾਬ ਨਹੀਂ ਦਿੱਤਾ ਜਾ ਰਿਹਾ ਕਿਸੇ ਵੀ ਤਰ੍ਹਾਂ ਦਾ, ਬਿਲਕੁਲ ਹੀ ਇਹਨਾਂ ਨੇ ਚੁੱਪੀ ਸਾਧੀ ਹੋਈ ਆ। ਜਿਹੜੀ ਗੱਲ ਰਣਨੀਤੀ ਦੀ ਆ, ਉਹ ਤਾਂ ਇਹੀ ਆ ਵੀ ਹੁਣ ਹੱਲ ਕੋਈ ਰਾਹ ਤਾਂ ਹੋਰ ਹੈ ਨਹੀਂ। ਇਹੀ ਇੱਕ ਰਾਹ ਸੀ ਪਰਿਵਾਰ ਨੂੰ ਜੋ ਲੱਗਿਆ ਕਿ ਇੱਕ ਇਸ ਤਰੀਕੇ ਦੇ ਨਾਲ ਸਰਕਾਰ ਤੇ ਦਬਾਅ ਸ਼ਾਇਦ ਬਣ ਸਕੇ ਜਾਂ ਸਰਕਾਰ ਨੂੰ ਸ਼ਰਮ ਹੀ ਆ ਜੇ ਕਿ ਮਾਵਾਂ ਸੜਕਾਂ ਤੇ ਬੈਠੀਆਂ ਨੇ, ਹੁਣ ਹੀ ਸਰਕਾਰ ਸ਼ਰਮ ਕਰ ਲੇ। ਪਰ ਬਿਲਕੁਲ ਵੀ ਉਹਨਾਂ ਦੇ ਜਿਹੜੀ ਕੰਨਾਂ ਤੇ ਉਹ ਜੂੰ ਜਿਹੜੀ ਆ ਉਹਨੇ ਸਰਕ ਰਹੀ ਜੀ, ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਹਿਲਜੁਲ ਸਰਕਾਰ ਵੱਲ ਨਹੀਂ ਹੈਗੀ।
ਭਾਈ ਸਾਹਿਬ, ਦੇਖਣ ਨੂੰ ਇਹ ਆ ਰਿਹਾ ਹੈ ਕਿ ਜੇ ਆਪਾਂ ਗੱਲ ਕਰੀਏ, 2.5 ਸਾਲ ਦਾ ਸਮਾਂ ਹੋ ਗਿਆ, ਨਵੀਂ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਪੰਜਾਬ 'ਚ। ਜਦੋਂ ਇਹ ਸਰਕਾਰ ਬਣੀ ਸੀ, ਇਹਨਾਂ ਦੇ ਵਾਅਦੇ ਸੀਗੇ ਕਿ ਜਦੋਂ ਸਾਡੀ ਸਰਕਾਰ ਆਊਗੀ, ਸਾਡੀ ਸਰਕਾਰ ਦੇ ਸਮੇਂ ਨਾ ਤੁਹਾਨੂੰ ਕੋਈ ਧਰਨੇ ਦੇਖਣ ਨੂੰ ਮਿਲਣਗੇ ਸੜਕਾਂ ਤੇ, 100% ਡਿਵੈਲਪਮੈਂਟ ਹੋਵੇਗੀ ਤੇ ਕਰਪਸ਼ਨ ਵੀ ਕੋਈ ਨਹੀਂ ਹੋਊਗੀ। ਪਰ ਅੱਜ ਦਾ ਸਮਾਂ ਜੇ ਆਪਾਂ ਦੇਖੀਏ, ਧਰਨੇ ਹਰ ਜਗ੍ਹਾ ਲੱਗੇ ਆ। ਮੋਹਾਲੀ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ, ਅੰਮ੍ਰਿਤਸਰ ਤੁਹਾਡੇ ਲੱਗ ਗਿਆ, ਸ਼ੰਭੂ ਮੋਰਚਾ ਕਿਸਾਨਾਂ ਲੱਗਿਆ, ਖਨੌਰੀ ਬਾਰਡਰ ਲੱਗਿਆ, ਦਿੱਲੀ ਡਾਕਟਰ ਰਿਤੂ ਸਿੰਘ ਦਾ ਮੋਰਚਾ ਲੱਗਿਆ, ਹਰ ਪਾਸੇ ਧਰਨੇ ਲੱਗ ਰਹੇ ਹੈ। ਇਹ ਮਾਹੌਲ ਕਿਵੇਂ ਸਿਰਜਿਆ ਜਾ ਰਿਹਾ? ਡੈਮੋਕ੍ਰੇਸੀ ਖਤਮ ਦਿਖ ਰਹੀ ਹੈ ਤੇ ਲੋਕਾਂ ਦੇ ਜਿਹੜੇ ਹੱਕ ਹੈ, ਹਰ ਥਾਂ ਲੋਕੀ ਸੜਕਾਂ ਤੇ ਆ ਕੇ ਪ੍ਰੋਟੈਸਟ ਕਰ ਰਹੇ ਆ, ਆਪਣੀਆਂ ਮੰਗਾਂ ਜ਼ਾਹਿਰ ਕਰ ਰਹੇ ਆ, ਪਰ ਸਰਕਾਰਾਂ ਕਿਤੇ ਨਾ ਕਿਤੇ ਸੁਣ ਨਹੀਂ ਰਹੀਆਂ। ਕੀ ਲੱਗਦਾ ਤੁਹਾਨੂੰ, ਡੈਮੋਕ੍ਰੇਸੀ ਦਾ ਜਿਹੜਾ ਰਾਜ ਹੈ ਉਹ ਖਤਮ ਨਹੀਂ ਹੋ ਰਿਹਾ?
ਵੇਖੋ ਜੀ, ਡੈਮੋਕ੍ਰੇਸੀ ਦਾ ਰੌਲਾ ਹੀ ਜ਼ਿਆਦਾ ਵਾ, ਡੈਮੋਕ੍ਰੇਸੀ ਦਿਖਦੀ ਤਾਂ ਹੈ ਨਹੀਂ ਆਪਾਂ ਨੂੰ ਕਿਤੇ। ਜੇ ਡੈਮੋਕ੍ਰੇਸੀ ਹੋਵੇ ਤੇ ਫਿਰ ਕੀ ਇਸ ਤਰ੍ਹਾਂ ਮਾਵਾਂ ਨੂੰ, ਬਜ਼ੁਰਗਾਂ ਨੂੰ ਸੜਕਾਂ ਦੇ ਉੱਤੇ ਬਹਿ ਕੇ ਤੋਂ ਭੁੱਖ ਹੜਤਾਲ ਰੱਖਣੀ ਪਵੇ?
ਕਿਉਂਕਿ ਡੈਮੋਕ੍ਰੇਸੀ ਤਾਂ ਇਹ ਕਹਿੰਦੀ ਆ ਕਿ ਤੁਹਾਨੂੰ ਤੁਹਾਡੇ ਜਿਹੜੇ ਬਣਦੇ ਹੱਕ ਨੇ ਉਹ ਦਿੱਤੇ ਜਾਣਗੇ। ਕਾਨੂੰਨ ਤਾਂ ਇਹੀ ਕਹਿੰਦਾ ਨਾ, ਤੇ ਉਹਨਾਂ ਨੂੰ ਤਾਂ ਫਿਰ ਹੱਕ ਬਣਦੇ ਦੇਣੇ ਚਾਹੀਦੇ ਨੇ ਉਹਨਾਂ ਦੇ। ਜੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਰਿਹਾਅ ਨਾ ਬੇਸ਼ੱਕ ਕੀਤਾ ਜਾਵੇ, ਰਿਹਾਈ ਨਹੀਂ ਮੰਗੀ ਜਾ ਰਹੀ, ਜੇਲ੍ਹ ਸ਼ਿਫਟਿੰਗ ਮੰਗੀ ਜਾ ਰਹੀ ਆ। ਇਸੇ ਤਰ੍ਹਾਂ ਹੀ ਹੱਕ ਨੂੰ ਜੇ ਆਪਾਂ ਕਿਸਾਨਾਂ ਦੀ ਵੀ ਗੱਲ ਕਰਦੇ ਤੇ ਆਪਾਂ ਜਾਣਦੇ ਹਾਂ ਕਿ ਕੋਈ ਉਹਨਾਂ ਦੇ ਵੱਲੋਂ ਕੋਈ ਲਾਅ ਐਂਡ ਆਰਡਰ ਨਹੀਂ ਤੋੜਿਆ ਜਾ ਰਿਹਾ, ਕੋਈ ਕਾਨੂੰਨ ਦੇ ਵਿਰੁੱਧ ਗੱਲ ਨਹੀਂ ਕੀਤੀ ਜਾ ਰਹੀ, ਕੋਈ ਸਰਕਾਰ ਵਿਰੁੱਧ ਨਹੀਂ ਕੀਤੀ ਜਾ ਰਹੀ, ਉਹਨਾਂ ਵੱਲੋਂ ਵੀ ਆਪਣੇ ਹੱਕ ਮੰਗੇ ਜਾ ਰਹੇ ਨੇ। ਜਿਹੜੀ ਗੱਲ ਤੁਸੀਂ ਕੀਤੀ ਵੀ ਇੱਥੇ ਝਾੜੂ ਸਰਕਾਰ ਬਣ ਗਈ ਤੇ ਉਹਨਾਂ ਦੇ ਇਹ ਗੱਲ ਕਹੀ ਵੀ ਧਰਨੇ ਨਹੀਂ ਲੱਗਣਗੇ। ਵੇਖੋ, ਜਿੰਨਾ ਚਿਰ ਤੱਕ ਤੇ ਪੰਜਾਬ ਦੇ ਵਿੱਚ ਉਹ ਲੋਕ ਕਾਬਜ ਹੋਣਗੇ ਜਿਹੜੇ ਦਿੱਲੀ ਦੀ ਵਿਚਾਰਧਾਰਾ ਅਧੀਨ ਕੰਮ ਕਰਨਗੇ, ਦਿੱਲੀ ਦੀ ਸੋਚ ਅਧੀਨ ਕੰਮ ਕਰਨਗੇ, ਉਹ ਭਾਵੇਂ ਸਰਕਾਰ ਕੋਈ ਵੀ ਬਣ ਜੇ ਪੰਜਾਬ ਦੇ ਵਿੱਚ, ਉਹਨਾਂ ਨੇ ਸਿੱਖਾਂ ਨੂੰ ਇਨਸਾਫ ਨਹੀਂ ਦੇਣਾ। ਉਹਨਾਂ ਨੇ ਪੰਜਾਬ ਦੇ ਨਾਲ ਜਿਹੜਾ ਉਹ ਵਿਤਕਰਾ ਹੀ ਕਰਨਾ ਕਿਸੇ ਵੀ ਤਰੀਕੇ ਦੇ ਨਾਲ। ਤੇ ਉਹ ਤੁਹਾਡੇ ਸਾਹਮਣੇ ਹੀ ਵਿਤਕਰਾ ਕਿਸ ਤਰੀਕੇ ਨਾਲ ਹੋ ਰਿਹਾ, ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ। ਤੁਸੀਂ ਮੀਡੀਆ ਕਰਮੀ ਹੋ, ਵਿਚਰਦੇ ਹੋ ਰੋਜ਼, ਤੁਸੀਂ ਜਾਣਦੇ ਹੋ ਕਿ ਕਿੱਦਾਂ ਪੰਜਾਬ ਦੇ ਹੱਕ ਜਿਹੜੇ ਨੇ ਉਹ ਖੋਹੇ ਜਾ ਰਹੇ ਨੇ, ਭਾਵੇਂ ਉਹ ਚੰਡੀਗੜ੍ਹ ਦੀ ਗੱਲ ਹੋਵੇ, ਪਾਣੀਆਂ ਦੀ ਗੱਲ ਹੋਵੇ ਜਾਂ ਪੰਜਾਬ ਦੇ ਹੋਰ ਜਿੰਨੇ ਵੀ ਹੱਕ ਨੇ ਉਹਨਾਂ ਦੀ ਗੱਲ ਹੋਵੇ, ਨਸ਼ੇ ਦੀ ਹੋਵੇ, ਪੰਜਾਬ ਦੇ ਪੁੱਤਾਂ ਦੀ ਗੱਲ ਹੋਵੇ, ਹਰ ਤਰੀਕੇ ਦੇ ਨਾਲ ਹੀ ਜਿਹੜਾ ਪੰਜਾਬ ਆ ਉਹਨੂੰ ਦਰੜਿਆ ਜਾ ਰਿਹਾ। ਸੋ ਇਹ ਬੜਾ ਮੰਦਭਾਗਾ ਵਾ। ਇਹ ਤਾਂ ਹੁਣ ਪੰਜਾਬ ਵਾਸੀ ਸੋਚਣ ਕਿ ਕੀ ਉਹਨਾਂ ਨੇ ਇਸੇ ਤਰੀਕੇ ਨਾਲ ਕੁੱਟ ਹੀ ਖਾਈ ਜਾਣੀ ਆ ਕਿ ਜਾਂ ਇੱਕ ਮੁੱਠ ਹੋ ਕਰਕੇ ਅਜਿਹੇ ਲੋਕਾਂ ਦਾ ਵਿਰੋਧ ਕਰਨਾ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਬਾਬਾ ਜੀ?
ਦੇਖੋ, ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਜੇ ਤਾਂ ਅਸੀਂ ਕੁੱਟ ਹੀ ਖਾਣੀ ਆ, ਫਿਰ ਤਾਂ ਕੱਲੇ ਕੱਲੇ ਨੂੰ ਪੈ ਰਹੀ ਆ ਭਾਈ, ਫਿਰ ਤਾਂ ਵਾਰੋ ਵਾਰੀ ਸਿਰ ਅੱਗੇ ਕਰੀ ਜਾਓ ਤੇ ਉਹ ਖਾਈ ਜਾਓ ਕੁੱਟ। ਪਰ ਜੇ ਚਾਹੁੰਦੇ ਹੋ ਵੀ ਆਪਣੀਆਂ ਨਸਲਾਂ ਬਚਾਉਣੀਆਂ ਨੇ, ਆਪਾਂ ਉਹਨਾਂ ਲੋਕਾਂ ਦੇ ਨਾਲ ਸਾਥ ਦਈਏ ਜਿਹੜੇ ਲੋਕ ਸਾਡੇ ਹੱਕਾਂ ਦੀ ਗੱਲ ਕਰਦੇ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ। ਉਹਦੇ ਵਾਸਤੇ ਸਾਨੂੰ ਇੱਕ ਮੁੱਠ ਹੋਣਾ ਪੈਣਾ, ਇਕਜੁੱਟ ਹੋਣਾ ਪੈਣਾ ਤੇ ਸਾਨੂੰ ਤੁਰਨਾ ਪੈਣਾ, ਘਰਾਂ ਚੋਂ ਨਿਕਲਣਾ ਪੈਣਾ। ਜੇ ਅਸੀਂ ਇਹ ਸੋਚੀਏ ਵੀ ਘਰਾਂ 'ਚ ਬੈਠਿਆਂ ਸਾਨੂੰ ਸਾਡੇ ਹੱਕ ਮਿਲ ਜਾਣਗੇ, ਤੇ ਇਹ ਸਾਡੀ ਜਿਹੜੀ ਛੋਟੀ ਸੋਚ ਆ, ਹੀਣੀ ਸੋਚ ਆ, ਇਹਦੇ ਨਾਲ ਹੱਕ ਨਹੀਂ ਮਿਲਦੇ ਹੁੰਦੇ। ਜੇ ਬਦਲਾਅ ਦੀ ਗੱਲ ਕਰਦਿਆਂ ਕਰਦਿਆਂ ਤੁਸੀਂ ਕਾਂਗਰਸ ਤੇ ਅਕਾਲੀ ਦਲ ਨੂੰ ਜਿਹੜਾ ਸੀਗਾ ਉਹ ਪਿਛਾਂਹ ਕੀਤਾ, ਪਲੇਟਫਾਰਮ ਉਹਨਾਂ ਦਾ ਜਿਹੜਾ ਸੀਗਾ ਉਹ ਤੋਂ ਪਿਛਾਂਹ ਕੀਤਾ ਉਹਨਾਂ ਨੂੰ ਸਿਆਸੀ ਉਹਨਾਂ ਦੇ ਰਾਜ ਭਾਗ ਤੋਂ ਝਾੜੂ ਲਿਆਂਦਾ, ਇਹ ਸੋਚ ਕੇ ਵੀ ਤੁਸੀਂ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਵੀ ਗੱਲ ਹੋਈ ਕਿ 24 ਘੰਟੇ ਇਨਸਾਫ ਦੇ ਦਿਆਂਗੇ, ਨਸ਼ਾ ਬੰਦ ਕਰ ਦਿਆਂਗੇ, ਪਰ ਅੱਜ ਉਹ ਵਾਅਦੇ ਸਾਰੇ ਜਿਹੜੇ ਨੇ ਉਹ ਵਫਾ ਨਹੀਂ ਕੀਤੇ ਉਹਨਾਂ ਨੇ, ਮੁਨਕਰ ਹੋ ਗਏ ਉਹਨਾਂ ਵਾਅਦਿਆਂ ਤੋਂ। ਅੱਜ ਰਾਜ ਭਾਗ ਦੇ ਵਿੱਚ ਬਹਿ ਕਰਕੇ ਉਹ ਹੰਕਾਰ ਜਿਹੜਾ ਵਾ ਉਹ ਝਲਕ ਰਿਹਾ ਵਾ। ਆਪਾਂ ਦੇਖ ਰਹੇ ਹਾਂ ਕਿ ਜਿਹੜਾ ਕੋਈ ਹੱਕ ਮੰਗ, ਤੁਸੀਂ ਧਰਨੇ ਦੀ ਗੱਲ ਕੀਤੀ ਵੀ ਜਿਹੜਾ ਕੋਈ ਹੱਕ ਮੰਗਣ ਜਾਂਦਾ ਡਾਂਗਾਂ ਨਾਲ ਕੁੱਟਦੇ ਆ, ਉਹ ਫਿਰ ਅੱਗੋਂ ਧਰਨੇ ਤੇ ਬਹਿ ਜਾਂਦੇ ਆ। ਸੋ ਇਸ ਕਰਕੇ ਤਾਂ ਲੋਕਾਂ ਨੂੰ ਆਪ ਸੋਚਣਾ ਚਾਹੀਦਾ, ਸਿੱਖ ਜਗਤ ਨੂੰ ਸੋਚਣਾ ਚਾਹੀਦਾ ਕਿ ਇਸੇ ਤਰ੍ਹਾਂ ਹੀ ਆਪਾਂ ਆਪਣੀ ਕੌਮ ਨਾਲ ਧੱਕਾ ਹੁੰਦਿਆਂ ਵੇਖੀ ਜਾਣਾ ਕਿ ਜਾਂ ਇੱਕ ਮੁੱਠ ਹੋ ਕਰਕੇ ਆਵਾਜ਼ ਬੁਲੰਦ ਕਰਨੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।